ਸਤਿ ਸ਼੍ਰੀ ਅਕਾਲ ਜੀ। ਮਨਜੀਤ ਇੱਕ ਸਰਕਾਰੀ ਸਕੂਲ ਵਿੱਚ ਟੀਚਰ ਸੀ। ਉਹਦੀ ਕਲਾਸ ਵਿੱਚ ਇੱਕ ਅੱਠ ਸਾਲ ਦੀ ਬੱਚੀ ਫਟੀ ਹੋਈ ਯੂਨੀਫਾਰਮ ਪਾ ਕੇ ਆਉਂਦੀ ਤਾਂ ਮਨਜੀਤ ਉਹਨੂੰ ਬਹੁਤ ਕੁੱਟਦੀ ਤੇ ਬਾਕੀ ਸਾਰੇ ਬੱਚੇ ਜੋਤੀ ਦਾ ਮਜ਼ਾਕ ਉਡਾਉਂਦੇ। ਜੋਤੀ ਦੀਆਂ ਅੱਖਾਂ ਵਿੱਚ ਅੱਥਰੂ ਆ ਜਾਂਦੇ। ਇੱਕ ਦਿਨ ਜੋਤੀ ਫਿਰ ਫਟੀ ਹੋਈ ਯੂਨੀਫਾਰਮ ਪਾ ਕੇ ਸਕੂਲ ਆਈ ਤਾਂ ਮਨਜੀਤ ਨੇ ਉਹਨੂੰ ਬਹੁਤ ਕੁੱਟਿਆ ਤੇ ਕਿਹਾ ਕਿ ਕੱਲ੍ਹ ਆਪਣੀ ਮਾਂ ਨੂੰ ਲੈ ਕੇ ਆਵੀਂ, ਨਹੀਂ ਤਾਂ ਸਕੂਲ ਆਉਣ ਦੀ ਕੋਈ ਲੋੜ ਨਹੀਂ ਆ। ਇਸ ਦੇ ਬਾਅਦ ਜੋਤੀ ਸਕੂਲ ਨਹੀਂ ਆਈ ਤੇ ਕਾਫੀ ਦਿਨ ਗੁਜ਼ਰ ਗਏ ਤਾਂ ਮਨਜੀਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹਨੇ ਜੋਤੀ ਨੂੰ ਬਹੁਤ ਲੱਭਿਆ, ਪਰ ਉਹਦਾ ਕੋਈ ਪਤਾ ਨਾ ਲੱਗਿਆ। ਚੌਦਾਂ ਸਾਲ ਬੀਤ ਗਏ ਤਾਂ ਉਹਦੇ ਬੇਟੇ ਨੇ ਯੂਨੀਵਰਸਿਟੀ ਦੀ ਪ੍ਰੋਫੈਸਰ ਨੂੰ ਪਸੰਦ ਕਰ ਲਿਆ ਤਾਂ ਉਹਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਕੁੜੀਏ ਖੜ੍ਹੀ ਹੋ ਜਰਾ ਤੂੰ। ਮਨਜੀਤ ਨੇ ਜੋਤੀ ਨੂੰ ਪੂਰੀ ਕਲਾਸ ਦੇ ਸਾਹਮਣੇ ਖੜ੍ਹਾ ਕਰ ਦਿੱਤਾ। ਉਹਦੀ ਜੇਬ ਅੱਧੀ ਤੋਂ ਜ਼ਿਆਦਾ ਫਟੀ ਹੋਈ ਸੀ, ਜਿਸ ਉੱਤੇ ਉਹਨੇ ਹੱਥ ਰੱਖ ਲਿਆ। ਯੂਨੀਫਾਰਮ ਵੀ ਕਾਫੀ ਪਾਟੀ ਹੋਈ ਸੀ। ਮਨਜੀਤ ਕਹਿਣ ਲੱਗੀ, ਇੱਧਰ ਆ। ਉਹ ਵਿਚਾਰੀ ਆਪਣੀ ਬੈਂਚ ਤੋਂ ਬਾਹਰ ਨਿਕਲ ਕੇ ਮਨਜੀਤ ਦੇ ਸਾਹਮਣੇ ਆ ਕੇ ਖੜ੍ਹੀ ਹੋ ਗਈ। ਕਹਿਣ ਲੱਗੀ, ਜੀ ਮੈਡਮ। ਉਹ ਕਹਿਣ ਲੱਗੀ, ਜੇ ਤੇਰੀ ਸਕੂਲ ਵਿੱਚ ਪੜ੍ਹਨ ਦੀ ਔਕਾਤ ਹੀ ਨਹੀਂ ਸੀ ਤਾਂ ਤੂੰ ਕਿਉਂ ਐਡਮਿਸ਼ਨ ਲਿਆ ਸੀ? ਜਰਾ ਸਾਰਿਆਂ ਨੂੰ ਦਿਖਾਈਂ ਤਾਂ ਕੀ ਤੇਰੀ ਯੂਨੀਫਾਰਮ ਦੀ ਹਾਲਤ ਆ। ਉਹਦੀਆਂ ਅੱਖਾਂ ਵਿੱਚੋਂ ਮੋਟੇ-ਮੋਟੇ ਅੱਥਰੂ ਡਿੱਗ ਰਹੇ ਸੀ, ਪਰ ਮਨਜੀਤ ਨੂੰ ਉਹਦੇ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਸਨੇ ਜੇਬ ਤੋਂ ਜੋਤੀ ਦਾ ਹੱਥ ਪਿੱਛੇ ਕੀਤਾ। ਉਹਦੀ ਜੇਬ 'ਤੇ ਕਈ ਵਾਰ ਸਿਲਾਈ ਲਾਈ ਹੋਈ ਸੀ ਤੇ ਯੂਨੀਫਾਰਮ ਸਿਲਾਈ ਦੀ ਜਗ੍ਹਾ ਤੋਂ ਫਟੀ ਹੋਈ ਸੀ ਤੇ ਉਹ ਸਿਲਾਈ ਦੇ ਕਾਬਿਲ ਨਹੀਂ ਰਹੀ ਸੀ। ਕਹਿਣ ਲੱਗੀ, ਵੇਖੋ ਬੱਚਿਓ, ਇਹ ਤੁਹਾਡੀ ਕਲਾਸ ਫੈਲੋ ਜਿਹੜੀ ਵਿਚਾਰੀ ਇਸ ਕਾਬਿਲ ਵੀ ਨਹੀਂ ਕਿ ਯੂਨੀਫਾਰਮ ਲੈ ਸਕੇ। ਤੁਸੀਂ ਸਾਰੇ ਬੱਚੇ ਹੀ ਇਹਦਾ ਭਲਾ ਕਰ ਦਿਓ। ਇਵੇਂ ਕਰੋ, ਆਪਣੀ ਪਾਕਟ ਮਨੀ ਵਿੱਚੋਂ ਕੁਝ ਪੈਸੇ ਜਮ੍ਹਾਂ ਕਰਕੇ ਇਹਨੂੰ ਯੂਨੀਫਾਰਮ ਖਰੀਦ ਦੇਵੋ। ਇਹ ਸੁਣ ਕੇ ਬਾਕੀ ਕਲਾਸ ਦੀਆਂ ਕੁੜੀਆਂ ਵੀ ਹੱਸਣ ਲੱਗੀਆਂ। ਜੋਤੀ ਧੌਣ ਝੁਕਾਏ ਸਾਰਿਆਂ ਦੀਆਂ ਗੱਲਾਂ ਸੁਣ ਰਹੀ ਸੀ। ਮਨਜੀਤ ਨੇ ਕਿਹਾ, ਆਪਣਾ ਹੱਥ ਅੱਗੇ ਕਰ, ਮੈਂ ਤਾਂ ਤੰਗ ਆ ਚੁੱਕੀ ਹਾਂ, ਜਦੋਂ ਤੱਕ ਤੈਨੂੰ ਮਾਰ ਨਹੀਂ ਪਵੇਗੀ ਉਦੋਂ ਤੱਕ ਤੂੰ ਨਹੀਂ ਸੁਧਰੇਂਗੀ। ਜੋਤੀ ਨੇ ਆਪਣਾ ਹੱਥ ਅੱਗੇ ਵਧਾ ਦਿੱਤਾ। ਬੜੀ ਜ਼ੋਰ ਨਾਲ ਮਨਜੀਤ ਨੇ ਡੰਡਾ ਉਹਦੇ ਹੱਥ 'ਤੇ ਮਾਰਿਆ ਸੀ ਤੇ ਉਹ ਕੰਬ ਉੱਠੀ ਸੀ। ਇਸੇ ਤਰ੍ਹਾਂ ਦੂਸਰੇ ਹੱਥ 'ਤੇ ਵੀ ਪੰਜ ਛੇ ਡੰਡੇ ਮਨਜੀਤ ਨੇ ਜੋਤੀ ਨੂੰ ਮਾਰੇ ਸੀ। ਹੱਥ ਲਾਲ ਹੋ ਗਿਆ ਸੀ ਤੇ ਉਹ ਸਿਸਕੀਆਂ ਲੈ ਲੈ ਕੇ ਰੋ ਰਹੀ ਸੀ। ਮਨਜੀਤ ਕਹਿਣ ਲੱਗੀ, ਖੜ੍ਹੀ ਹੋ ਜਾ, ਇੱਥੇ ਹੀ ਤਾਂ ਸਾਰੇ ਤੇਰੀ ਫਟੀ ਹੋਈ ਯੂਨੀਫਾਰਮ ਵੇਖ ਲੈਣ। ਯੂਨੀਫਾਰਮ ਪਾ ਪਾ ਕੇ ਤੇ ਉਸ ਨੂੰ ਧੋ ਧੋ ਕੇ ਉਹਦਾ ਰੰਗ ਬਦਲ ਚੁੱਕਿਆ ਸੀ ਤੇ ਹੁਣ ਤਾਂ ਉਹ ਉਹਦਾ ਕੱਪੜਾ ਵੀ ਗਲਣ ਲੱਗਾ ਸੀ, ਸਿਲਾਈ ਦੇ ਕਾਬਲ ਵੀ ਨਹੀਂ ਰਿਹਾ ਸੀ। ਇਸ ਉੱਤੇ ਮਨਜੀਤ ਦੀ ਸਖਤੀ ਤੇ ਮਾਰ ਹੁਣ ਜੋਤੀ ਖੜ੍ਹੀ ਉੱਥੇ ਰੋਈ ਜਾ ਰਹੀ ਸੀ। ਜਦੋਂ ਮਨਜੀਤ ਨੇ ਕਿਹਾ, ਆਪਣਾ ਰੋਣਾ ਧੋਣਾ ਬੰਦ ਕਰ ਤੇ ਇੱਕ ਲੱਤ 'ਤੇ ਖੜ੍ਹੀ ਹੋ ਜਾ, ਉਦੋਂ ਹੀ ਤੂੰ ਸੁਧਰੇਂਗੀ। ਜੋਤੀ ਇੱਕ ਲੱਤ 'ਤੇ ਕਾਫੀ ਵਕਤ ਤੱਕ ਖੜ੍ਹੀ ਰਹੀ ਸੀ। ਮਨਜੀਤ ਨੇ ਸਾਰਿਆਂ ਦੀਆਂ ਕਾਪੀਆਂ ਚੈੱਕ ਕੀਤੀਆਂ ਤੇ ਬੱਚਿਆਂ ਨੂੰ ਸਵਾਲ ਸਮਝਾਉਣ ਲੱਗੀ। ਹਾਲਾਂਕਿ ਜੋਤੀ ਪੜ੍ਹਾਈ ਵਿੱਚ ਬਹੁਤ ਵਧੀਆ ਸੀ, ਕਦੀ ਵੀ ਕਿਸੇ ਟੈਸਟ ਵਿੱਚੋਂ ਫੇਲ ਨਹੀਂ ਸੀ ਹੋਈ।
ਪਰ ਮਨਜੀਤ ਕੋਲੋਂ ਇਹ ਸਾਰਾ ਕੁਝ ਬਰਦਾਸ਼ਤ ਨਹੀਂ ਹੁੰਦਾ ਸੀ। ਕਹਿੰਦੀ ਸੀ ਕਿ ਪ੍ਰੋਪਰ ਯੂਨੀਫਾਰਮ ਵਿੱਚ ਆਇਆ ਕਰ, ਸਾਫ਼ ਰਿਹਾ ਕਰ। ਸਰਕਾਰੀ ਸਕੂਲ ਦੀ ਉਹ ਟੀਚਰ ਸੀ ਤੇ ਉੱਥੇ ਬਸ ਇੱਕ ਵਾਰ ਹੀ ਬੱਚਿਆਂ ਨੂੰ ਯੂਨੀਫਾਰਮ ਦਿੱਤੀ ਜਾਂਦੀ ਸੀ। ਬਾਕੀ ਜੇ ਕਿਸੇ ਨੇ ਯੂਨੀਫਾਰਮ ਦੁਬਾਰਾ ਲੈਣੀ ਹੋਵੇ ਤਾਂ ਉਹਨੂੰ ਪੈਸੇ ਦੇਣੇ ਪੈਂਦੇ ਸੀ। ਹਰ ਸਾਲ ਬੱਚੇ ਨਵੀਂ ਯੂਨੀਫਾਰਮ ਖਰੀਦ ਲੈਂਦੇ ਸੀ, ਪਰ ਜੋਤੀ ਦਾ ਯੂਨੀਫਾਰਮ ਉਹੀ ਪੁਰਾਣੀ ਸੀ। ਲਗਾਤਾਰ ਤਿੰਨ ਸਾਲ ਤੋਂ ਉਹ ਇਹੀ ਯੂਨੀਫਾਰਮ ਪਾ ਰਹੀ ਸੀ। ਹੁਣ ਤਾਂ ਸਲਵਾਰ ਵੀ ਗਿੱਟਿਆਂ ਤੋਂ ਉੱਚੀ ਹੋ ਚੁੱਕੀ ਸੀ। ਮਨਜੀਤ ਤੀਸਰੀ ਕਲਾਸ ਦੇ ਬੱਚਿਆਂ ਨੂੰ ਪੜ੍ਹਾਉਂਦੀ ਸੀ, ਜਿੱਥੇ ਜ਼ਿਆਦਾਤਰ ਬੱਚਿਆਂ ਦੀ ਉਮਰ ਦਸ ਸਾਲ ਸੀ। ਹਾਲਾਂਕਿ ਰੋਂਦੇ-ਰੋਂਦੇ ਇੱਕ ਲੱਤ 'ਤੇ ਖੜ੍ਹੀ-ਖੜ੍ਹੀ ਜੋਤੀ ਨੇ ਆਪਣਾ ਸਾਰਾ ਲੈਸਨ ਸਮਝ ਲਿਆ ਸੀ। ਅਗਲੇ ਦਿਨ ਜਦੋਂ ਟੈਸਟ ਲਿਆ ਗਿਆ ਤਾਂ ਜੋਤੀ ਦੇ ਪੂਰੇ ਨੰਬਰ ਆਏ ਸੀ। ਮਨਜੀਤ ਦੀ ਬੇਟੀ ਵੀ ਇਸੇ ਹੀ ਸਕੂਲ ਵਿੱਚ ਪੜ੍ਹਦੀ ਸੀ, ਪਰ ਉਸਦੇ ਨੰਬਰ ਕਦੀ ਵੀ ਚੰਗੇ ਨਹੀਂ ਆਉਂਦੇ ਸੀ ਤੇ ਇਹੀ ਗੱਲ ਮਨਜੀਤ ਕੋਲੋਂ ਬਰਦਾਸ਼ਤ ਨਹੀਂ ਹੁੰਦੀ ਸੀ ਕਿ ਇਹ ਕੁੜੀ ਜੋ ਕਿ ਯੂਨੀਫਾਰਮ ਲੈਣ ਦੀ ਵੀ ਔਕਾਤ ਨਹੀਂ ਰੱਖਦੀ, ਆਖਿਰ ਇੰਨਾ ਵਧੀਆ ਕਿਵੇਂ ਪੜ੍ਹ ਲੈਂਦੀ ਆ, ਤੇ ਉਹਦੀ ਬੇਟੀ ਜਿਹਨੂੰ ਉਹ ਨਵੀਆਂ-ਨਵੀਆਂ ਚੀਜ਼ਾਂ ਲੈ ਕੇ ਦਿੰਦੀ ਆ, ਉਹ ਹਮੇਸ਼ਾ ਜੋਤੀ ਤੋਂ ਘੱਟ ਹੀ ਨੰਬਰ ਲੈ ਪਾਉਂਦੀ ਸੀ। ਮਨਜੀਤ ਨੂੰ ਕੋਈ ਹੋਰ ਬਹਾਨਾ ਤਾਂ ਮਿਲਦਾ ਨਹੀਂ ਸੀ, ਇਸ ਲਈ ਉਹ ਜੋਤੀ ਕੋਲੋਂ ਬਦਲਾ ਲੈਣ ਦੇ ਲਈ ਉਹਦੀ ਯੂਨੀਫਾਰਮ ਨੂੰ ਨਿਸ਼ਾਨਾ ਬਣਾਉਂਦੀ ਸੀ। ਅੱਜ ਵੀ ਜਦੋਂ ਉਹਨੇ ਟੈਸਟ ਵਿੱਚੋਂ ਜ਼ਿਆਦਾ ਨੰਬਰ ਲਏ ਤਾਂ ਕਹਿਣ ਲੱਗੀ ਕਿ ਮੈਨੂੰ ਤਾਂ ਲੱਗਦਾ ਆ ਕਿ ਤੂੰ ਚੀਟਿੰਗ ਕਰਕੇ ਪਾਸ ਹੁੰਦੀ ਆ, ਚੱਲ ਦੱਸ ਮੈਨੂੰ ਕਿ ਤੂੰ ਚੀਟਿੰਗ ਕੀਤੀ ਹੈ ਨਾ? ਉਹ ਕਹਿਣ ਲੱਗੀ, ਨਹੀਂ ਮੈਡਮ, ਮੈਂ ਚੀਟਿੰਗ ਨਹੀਂ ਕਰਦੀ, ਮੈਂ ਕਿਉਂ ਚੀਟਿੰਗ ਕਰੂੰਗੀ? ਮਨਜੀਤ ਕਹਿਣ ਲੱਗੀ, ਮੈਂ ਨਹੀਂ ਮੰਨਦੀ ਕਿ ਤੇਰੇ ਇੰਨੇ ਵਧੀਆ ਨੰਬਰ ਆ ਸਕਦੇ ਆ। ਉਹ ਵਿਚਾਰੀ ਕਹਿੰਦੀ ਰਹਿ ਗਈ ਕਿ ਮੈਂ ਮਿਹਨਤ ਨਾਲ ਯਾਦ ਕੀਤਾ ਆ, ਤੁਸੀਂ ਚਾਹੋ ਤਾਂ ਮੇਰਾ ਦੁਬਾਰਾ ਟੈਸਟ ਲੈ ਲਵੋ, ਪਰ ਮਨਜੀਤ ਨੇ ਉਹਦੀ ਕੋਈ ਗੱਲ ਨਹੀਂ ਸੁਣੀ। ਇਸ ਲਈ ਉਸ ਦੇ ਪੈਰਾਂ 'ਤੇ ਡੰਡੇ ਮਾਰੇ। ਕਹਿਣ ਲੱਗੀ, ਯੂਨੀਫਾਰਮ ਖਰੀਦਣ ਦੀ ਔਕਾਤ ਨਹੀਂ ਆ ਤੇ ਕਹਿੰਦੀ ਆ ਕਿ ਖੁਦ ਟੈਸਟ ਯਾਦ ਕੀਤਾ ਆ। ਹਾਲਾਂਕਿ ਬੇਤੁਕੀ ਜਿਹੀ ਗੱਲ ਸੀ ਇਹ, ਪਰ ਮਨਜੀਤ ਨੂੰ ਤਾਂ ਜਿਵੇਂ ਸਿਰਫ ਮਾਰਨ ਦਾ ਬਹਾਨਾ ਚਾਹੀਦਾ ਸੀ। ਉਸ ਨੇ ਜੋਤੀ ਦੀਆਂ ਲੱਤਾਂ 'ਤੇ ਇੰਨਾ ਮਾਰਿਆ ਕਿ ਉਹਦੇ ਵਿਚਾਰੀ ਦੀਆਂ ਲੱਤਾਂ ਵਿੱਚੋਂ ਖੂਨ ਨਿਕਲਣ ਲੱਗਾ। ਉਹ ਚੀਕਣ ਚਿੱਲਾਉਣ ਲੱਗੀ। ਸਰਕਾਰੀ ਸਕੂਲ ਵਿੱਚ ਟੀਚਰਾਂ ਨੂੰ ਮਾਰਨ 'ਤੇ ਕੁਝ ਵੀ ਨਹੀਂ ਕਿਹਾ ਜਾਂਦਾ ਸੀ। ਨਾ ਪ੍ਰਿੰਸੀਪਲ ਇਸ ਗੱਲ 'ਤੇ ਐਕਸ਼ਨ ਲੈਂਦਾ ਸੀ ਤੇ ਨਾ ਹੀ ਬੱਚਿਆਂ ਦੇ ਮਾਤਾ-ਪਿਤਾ, ਕਿ ਕਿਤੇ ਬੱਚਿਆਂ ਨੂੰ ਸਕੂਲੋਂ ਕੱਢ ਨਾ ਦੇਣ ਤੇ ਜਿਹੜੀਆਂ ਦੋ ਚਾਰ ਕਲਾਸਾਂ ਉਹਨਾਂ ਨੇ ਪੜ੍ਹਨੀਆਂ ਆ ਉਹ ਵੀ ਛੁੱਟ ਜਾਣ, ਕਿਉਂਕਿ ਪ੍ਰਿੰਸੀਪਲ ਟੀਚਰਾਂ ਨੂੰ ਕੁਝ ਨਹੀਂ ਕਹਿੰਦੀ ਸੀ, ਬਲਕਿ ਮਾਂ-ਬਾਪ ਨੂੰ ਝਿੜਕ ਕੇ ਵਾਪਸ ਭੇਜ ਦਿੰਦੀ ਸੀ ਕਿ ਇਵੇਂ ਕਰੋ, ਆਪਣੇ ਬੱਚਿਆਂ ਦਾ ਸਕੂਲ ਛਡਵਾ ਦੇਵੋ, ਸਾਨੂੰ ਕਿਹੜਾ ਤੁਸੀਂ ਫੀਸ ਦਿੰਦੇ ਹੋ, ਸਭ ਕੁਝ ਤਾਂ ਤੁਹਾਨੂੰ ਫ੍ਰੀ ਮਿਲਦਾ ਆ। ਇਸ ਲਈ ਮਾਂ-ਬਾਪ ਪ੍ਰਿੰਸੀਪਲ ਨੂੰ ਟੀਚਰ ਦੀ ਸ਼ਿਕਾਇਤ ਨਹੀਂ ਲਗਾਉਂਦੇ ਸੀ, ਬਲਕਿ ਆਪਣੇ ਬੱਚਿਆਂ ਨੂੰ ਕਹਿੰਦੇ ਸੀ ਕਿ ਚੰਗੀ ਤਰ੍ਹਾਂ ਪੜ੍ਹਿਆ ਕਰੋ ਤਾਂ ਕਿ ਸਕੂਲੋਂ ਕੁੱਟ ਨਾ ਖਾਣੀ ਪਵੇ।
ਬਹਿਰਹਾਲ ਮਨਜੀਤ ਨੂੰ ਆਪਣੀ ਕਿਸੇ ਵੀ ਹਰਕਤ 'ਤੇ ਕੋਈ ਅਫ਼ਸੋਸ ਨਹੀਂ ਸੀ। ਆਪਣੀ ਬੇਟੀ ਨੂੰ ਇਹ ਸਕੂਲ ਵਿੱਚ ਪੜ੍ਹਾਉਣ 'ਤੇ ਵੀ ਉਹ ਮਜਬੂਰ ਸੀ। ਮਨਜੀਤ ਨੂੰ ਆਪਣੇ ਕਿਸੇ ਵੀ ਰਵੱਈਏ 'ਤੇ ਕੋਈ ਅਫ਼ਸੋਸ ਨਹੀਂ ਹੁੰਦਾ ਸੀ। ਆਪਣੀ ਬੇਟੀ ਨੂੰ ਇਸ ਸਰਕਾਰੀ ਸਕੂਲ ਵਿੱਚ ਪੜ੍ਹਾਉਣ 'ਤੇ ਇਸ ਲਈ ਮਜਬੂਰ ਸੀ ਕਿਉਂਕਿ ਉਹਦਾ ਘਰ ਵਾਲਾ ਪੈਸੇ ਨਹੀਂ ਕਮਾਉਂਦਾ ਸੀ। ਸਾਰੇ ਖਰਚੇ ਮਨਜੀਤ ਦੇ ਸਿਰ 'ਤੇ ਹੀ ਸੀ। ਇਸ ਲਈ ਮਜਬੂਰਨ ਆਪਣੀ ਬੇਟੀ ਨੂੰ ਉਹ ਸਰਕਾਰੀ ਸਕੂਲ ਵਿੱਚ ਪੜ੍ਹਾ ਰਹੀ ਸੀ। ਪਰ ਉਹਦੀ ਬੇਟੀ ਪੜ੍ਹਨ ਵਿੱਚ ਜ਼ਿਆਦਾ ਵਧੀਆ ਨਹੀਂ ਸੀ ਜਿੰਨੀ ਕਿ ਜੋਤੀ ਸੀ। ਇਸ ਲਈ ਉਹ ਜੋਤੀ ਕੋਲੋਂ ਸੜਦੀ ਸੀ ਤੇ ਉਹਦੇ ਨਾਲ ਨਫ਼ਰਤ ਕਰਨ ਲੱਗੀ ਸੀ ਕਿ ਆਖਿਰ ਕੁੜੀ ਕਿਵੇਂ ਇੰਨਾ ਵਧੀਆ ਪੜ੍ਹ ਲੈਂਦੀ ਆ। ਪੂਰੀ ਕਲਾਸ ਤੋਂ ਜ਼ਿਆਦਾ ਵਧੀਆ ਨੰਬਰ ਜੋਤੀ ਦੇ ਹੀ ਆਉਂਦੇ ਸੀ। ਉਹਨੂੰ ਮੌਕਾ ਹੀ ਨਹੀਂ ਮਿਲਦਾ ਸੀ ਕਿ ਉਹ ਜੋਤੀ ਨੂੰ ਕਿਸੇ ਗੱਲ 'ਤੇ ਸਜ਼ਾ ਦੇਵੇ ਕਿ ਉਹਨੇ ਕੁਝ ਯਾਦ ਨਹੀਂ ਕੀਤਾ ਜਾਂ ਉਹਨੇ ਹੋਮਵਰਕ ਵਕਤ 'ਤੇ ਨਹੀਂ ਕੀਤਾ। ਉਹਦੀ ਕਾਪੀਆਂ ਕਿਤਾਬਾਂ ਵੀ ਸਾਫ਼ ਸੁਥਰੀਆਂ ਰਹਿੰਦੀਆਂ ਸੀ, ਬੈਗ ਵੀ, ਬਸ ਇੱਕ ਯੂਨੀਫਾਰਮ ਦੀ ਹਾਲਤ ਹੀ ਬੜੀ ਬੁਰੀ ਸੀ ਤੇ ਇਹੀ ਇੱਕ ਪੁਆਇੰਟ ਮਨਜੀਤ ਦੇ ਹੱਥ ਲੱਗ ਗਿਆ ਸੀ। ਉਹ ਹਰ ਟਾਈਮ ਇਸ ਗੱਲ ਨੂੰ ਨਿਸ਼ਾਨਾ ਬਣਾਉਂਦੀ ਸੀ। ਉਹਨੂੰ ਮਾਰਨ ਦਾ ਬਹਾਨਾ ਲੱਭਦੀ ਸੀ ਕਿਉਂਕਿ ਅਸਲ ਵਜ੍ਹਾ ਸੀ ਉਹਦੀ ਬੇਟੀ ਦੇ ਘੱਟ ਨੰਬਰ ਆਉਣੇ। ਹਾਲਾਂਕਿ ਉਹ ਆਪਣੀ ਬੇਟੀ ਕੋਲੋਂ ਘਰ ਦਾ ਕੋਈ ਵੀ ਕੰਮ ਨਹੀਂ ਕਰਵਾਉਂਦੀ ਸੀ। ਹਰ ਵਕਤ ਉਹਨੂੰ ਕਿਤਾਬਾਂ ਦੇ ਕੇ ਬਿਠਾਏ ਰੱਖਦੀ ਸੀ, ਪਰ ਉਹ ਦਿਮਾਗੀ ਤੌਰ 'ਤੇ ਇੰਨੀ ਬੁੱਧੀਮਾਨ ਨਹੀਂ ਸੀ। ਇੱਥੋਂ ਤੱਕ ਕਿ ਜਿਹੜਾ ਟੈਸਟ ਮਨਜੀਤ ਨੇ ਕਲਾਸ ਵਿੱਚ ਲੈਣਾ ਹੁੰਦਾ ਸੀ, ਉਹੀ ਸਵਾਲ ਆਪਣੀ ਬੇਟੀ ਨੂੰ ਉਹ ਯਾਦ ਕਰਵਾਉਂਦੀ ਸੀ। ਪਰ ਜਦੋਂ ਤੱਕ ਉਹ ਟੈਸਟ ਦੇਣ ਦੇ ਲਈ ਲਿਖਣਾ ਸ਼ੁਰੂ ਕਰਦੀ ਸੀ, ਉਹਦਾ ਦਿਮਾਗ ਕੰਮ ਕਰਨਾ ਛੱਡ ਦਿੰਦਾ ਸੀ। ਜੋਤੀ ਫਟਾਫਟ ਲਿਖ ਲੈਂਦੀ ਸੀ। ਬਾਕੀ ਟੀਚਰ ਵੀ ਜੋਤੀ ਦੀ ਅਕਲ ਦੀਆਂ ਬਹੁਤ ਤਾਰੀਫਾਂ ਕਰਦੇ ਸੀ। ਇਹ ਤਾਰੀਫਾਂ ਸੁਣ ਸੁਣ ਕੇ ਮਨਜੀਤ ਅੰਦਰ ਹੀ ਅੰਦਰ ਜੋਤੀ ਨਾਲ ਨਫ਼ਰਤ ਕਰਨ ਲੱਗੀ ਸੀ। ਇੱਕ ਵਾਰ ਮਨਜੀਤ ਕਹਿਣ ਲੱਗੀ ਕਿ ਮੈਂ ਬਿਨਾਂ ਦੱਸੇ ਟੈਸਟ ਲਵਾਂਗੀ ਤੇ ਕਿਸੇ ਵੀ ਦਿਨ ਲੈ ਲਵਾਂਗੀ, ਇਸ ਲਈ ਸਾਰੇ ਬੱਚੇ ਤਿਆਰੀ ਕਰਕੇ ਆਇਓ। ਉਸਨੇ ਆਪਣੀ ਬੇਟੀ ਨੂੰ ਖੂਬ ਤਿਆਰੀ ਕਰਵਾਈ ਸੀ। ਉਸ ਦਿਨ ਉਸਨੇ ਅਚਾਨਕ ਟੈਸਟ ਲੈ ਲਿਆ। ਸਿਰਫ ਮਨਜੀਤ ਦੀ ਬੇਟੀ ਜਾਣਦੀ ਸੀ ਕਿ ਅੱਜ ਮੇਰੀ ਮਾਂ ਟੈਸਟ ਲਵੇਗੀ। ਉਸਨੇ ਪਹਿਲਾ ਹੀ ਸਵਾਲ ਆਪਣੀ ਬੇਟੀ ਰਮਨ ਕੋਲੋਂ ਪੁੱਛਿਆ, ਜਿਸ ਦਾ ਜਵਾਬ ਉਹਨੇ ਠੀਕ ਦੇ ਦਿੱਤਾ। ਮਨਜੀਤ ਬੜੀ ਖੁਸ਼ ਸੀ, ਰਮਨ ਦੀ ਤਾਰੀਫ ਕਰਨ ਲੱਗੀ। ਇਸ ਦੇ ਬਾਅਦ ਉਸਨੇ ਜੋਤੀ ਕੋਲੋਂ ਬੜਾ ਮੁਸ਼ਕਲ ਸਵਾਲ ਪੁੱਛਿਆ। ਜੋਤੀ ਨੇ ਉਸ ਦਾ ਜਵਾਬ ਦੇ ਦਿੱਤਾ। ਇਸ ਦੇ ਇਲਾਵਾ ਇੱਕ ਦੋ ਬੱਚਿਆਂ ਕੋਲੋਂ ਪੁੱਛਿਆ ਤਾਂ ਉਹ ਚੁੱਪਚਾਪ ਖੜ੍ਹੇ ਰਹੇ। ਫਿਰ ਉਸਨੇ ਜੋਤੀ ਕੋਲੋਂ ਇੱਕ ਹੋਰ ਬਹੁਤ ਹੀ ਔਖਾ ਸਵਾਲ ਪੁੱਛਿਆ। ਜੋਤੀ ਨੇ ਇਸ ਦਾ ਜਵਾਬ ਵੀ ਦੇ ਦਿੱਤਾ। ਉਹ ਇੱਕ ਤੋਂ ਇੱਕ ਮੁਸ਼ਕਲ ਸਵਾਲ ਉਸ ਕੋਲੋਂ ਪੁੱਛਦੀ ਗਈ ਤੇ ਜੋਤੀ ਉਹਨਾਂ ਦੇ ਜਵਾਬ ਦਿੰਦੀ ਗਈ।
ਆਪਣੀ ਬੇਟੀ ਕੋਲੋਂ ਉਹਨੇ ਦੋ ਤਿੰਨ ਹੋਰ ਆਸਾਨ ਜਿਹੇ ਸਵਾਲ ਪੁੱਛੇ, ਪਰ ਉਹ ਮੂੰਹ ਦੇਖਣ ਲੱਗੀ ਤੇ ਨਹੀਂ ਵਿੱਚ ਸਿਰ ਹਿਲਾਉਣ ਲੱਗੀ ਕਿ ਮੈਨੂੰ ਨਹੀਂ ਆਉਂਦਾ। ਪਿੱਛੇ ਖੜ੍ਹੀ ਇੱਕ ਬੱਚੀ ਨੇ ਕਹਿ ਦਿੱਤਾ ਕਿ ਟੀਚਰ, ਜੇ ਜੋਤੀ ਇਸ ਦਾ ਜਵਾਬ ਨਾ ਦਿੰਦੀ ਤਾਂ ਤੁਸੀਂ ਇਸ ਨੂੰ ਤਾਂ ਸੋਟੀ ਨਾਲ ਕੁੱਟਣਾ ਸ਼ੁਰੂ ਕਰ ਦੇਣਾ ਸੀ, ਫਿਰ ਤੁਸੀਂ ਰਮਨ ਨੂੰ ਕਿਉਂ ਨਹੀਂ ਮਾਰਦੇ? ਇਸ ਨੇ ਤਿੰਨ ਸਵਾਲਾਂ ਦੇ ਗਲਤ ਜਵਾਬ ਦਿੱਤੇ ਆ, ਇਸ ਲਈ ਕਿ ਉਹ ਤੁਹਾਡੀ ਬੇਟੀ ਆ। ਇਹ ਸੁਣ ਕੇ ਮਨਜੀਤ ਨੂੰ ਤਾਂ ਜਿਵੇਂ ਅੱਗ ਹੀ ਲੱਗ ਗਈ ਸੀ। ਕਹਿਣ ਲੱਗੀ, ਮੈਂ ਕਦੀ ਵੀ ਤੁਹਾਡੇ ਵਿੱਚ ਫਰਕ ਨਹੀਂ ਸਮਝਿਆ। ਉਹ ਕੁੜੀ ਕਹਿਣ ਲੱਗੀ, ਜੇ ਫਰਕ ਨਹੀਂ ਸਮਝਿਆ ਤਾਂ ਜਿਵੇਂ ਤੁਹਾਨੂੰ ਸਾਨੂੰ ਡੰਡੇ ਮਾਰੇ ਆ ਕਿਉਂਕਿ ਅਸੀਂ ਜਵਾਬ ਨਹੀਂ ਦਿੱਤੇ, ਇਸੇ ਤਰ੍ਹਾਂ ਤੁਸੀਂ ਰਮਨ ਨੂੰ ਵੀ ਮਾਰੋ। ਉਹ ਲੜਕੀ ਵੀ ਸ਼ਾਇਦ ਗੁੱਸੇ ਵਿੱਚ ਬੈਠੀ ਸੀ। ਮਨਜੀਤ ਉਸ ਕੁੜੀ ਦੇ ਸਾਹਮਣੇ ਸ਼ਰਮਿੰਦਾ ਜਿਹੀ ਹੋ ਗਈ ਸੀ, ਇਸ ਲਈ ਉਸਨੇ ਰਮਨ ਨੂੰ ਹੱਥ ਅੱਗੇ ਕਰਨ ਦੇ ਲਈ ਕਿਹਾ ਤਾਂ ਉਹ ਰੋਣ ਲੱਗੀ, ਕਿਉਂਕਿ ਮਾਂ ਦੀ ਲਾਡਲੀ ਸੀ ਤੇ ਅੱਜ ਤੱਕ ਕਦੀ ਵੀ ਮਨਜੀਤ ਨੇ ਉਸ ਉੱਤੇ ਹੱਥ ਨਹੀਂ ਚੁੱਕਿਆ ਸੀ। ਪਰ ਹਾਲਾਤ ਹੀ ਕੁਝ ਇਹੋ ਜਿਹੇ ਬਣ ਚੁੱਕੇ ਸੀ ਕਿ ਉਹਨੂੰ ਮਾਰਨਾ ਪਿਆ। ਪਰ ਉਸਨੇ ਇੰਨੀ ਜ਼ੋਰ ਨਾਲ ਡੰਡਾ ਨਹੀਂ ਮਾਰਿਆ ਸੀ ਜਿੰਨਾ ਜੋਤੀ ਨੂੰ ਜਾਂ ਦੂਸਰੀਆਂ ਕਲਾਸ ਦੇ ਬੱਚਿਆਂ ਨੂੰ ਮਾਰਦੀ ਸੀ। ਰਮਨ ਮਾਰ ਖਾਣ ਦੀ ਆਦੀ ਨਹੀਂ ਸੀ, ਇਸ ਲਈ ਹਲਕਾ ਜਿਹਾ ਡੰਡਾ ਵੀ ਉਹਨੂੰ ਬੜੀ ਜ਼ੋਰ ਨਾਲ ਲੱਗਿਆ ਸੀ। ਉਹ ਰੋਈ ਜਾ ਰਹੀ ਸੀ। ਮਨਜੀਤ ਨੇ ਛੁੱਟੀ ਦੇ ਬਾਅਦ ਘਰ ਲਿਜਾ ਕੇ ਉਹਨੂੰ ਆਈਸਕ੍ਰੀਮ ਵੀ ਖਵਾਈ, ਪਰ ਉਹਦਾ ਰੋਣਾ ਬੰਦ ਨਹੀਂ ਹੋ ਰਿਹਾ ਸੀ। ਜਦੋਂ ਮਨਜੀਤ ਦੇ ਪਤੀ ਨੂੰ ਪਤਾ ਲੱਗਾ ਕਿ ਮਨਜੀਤ ਨੇ ਰਮਨ ਦੇ ਹੱਥ 'ਤੇ ਡੰਡਾ ਮਾਰਿਆ ਆ, ਤਾਂ ਮਨਜੀਤ ਨਾਲ ਉਹ ਲੜਨ ਲੱਗਾ ਕਿ ਤੂੰ ਕੌਣ ਹੁੰਨੀ ਆ ਮੇਰੀ ਕੁੜੀ ਨੂੰ ਹੱਥ ਲਾਉਣ ਵਾਲੀ? ਉਹ ਕਹਿਣ ਲੱਗੀ, ਮੈਂ ਕੀ ਕਰਾਂ, ਮੈਨੂੰ ਮਜਬੂਰਨ ਇਹਨੂੰ ਮਾਰਨਾ ਪਿਆ, ਇੰਨਾ ਯਾਦ ਕਰਵਾਉਂਦੀ ਹਾਂ, ਪਰ ਇਹ ਹੈ ਕਿ ਪੜ੍ਹਦੀ ਹੀ ਨਹੀਂ ਆ। ਉਹ ਕਹਿਣ ਲੱਗਾ ਕਿ ਕੁਝ ਵੀ ਹੋਵੇ, ਅੱਜ ਦੇ ਬਾਅਦ ਮੇਰੀ ਬੱਚੀ 'ਤੇ ਹੱਥ ਨਾ ਚੁੱਕੀਂ। ਪਰ ਮਨਜੀਤ ਦੇ ਅੰਦਰ ਤਾਂ ਜਿਵੇਂ ਨਫ਼ਰਤ ਦੀ ਅੱਗ ਜੋਤੀ ਦੇ ਲਈ ਹੋਰ ਵੀ ਭੜਕ ਉੱਠੀ ਸੀ, ਕਿਉਂਕਿ ਸਾਰੀ ਕਲਾਸ ਨੂੰ ਡੰਡੇ ਪਏ ਸੀ, ਰਮਨ ਨੂੰ ਵੀ, ਪਰ ਜੋਤੀ ਨੂੰ ਨਹੀਂ ਪਿਆ ਸੀ। ਇਸ ਲਈ ਮਨਜੀਤ ਨੇ ਅਗਲੇ ਦਿਨ ਵੀ ਉਹਦੀ ਯੂਨੀਫਾਰਮ ਨੂੰ ਲੈ ਕੇ ਉਹਨੂੰ ਡੰਡੇ ਨਾਲ ਕੁੱਟਿਆ ਸੀ। ਉਹ ਵਿਚਾਰੀ ਰੋਣ ਲੱਗੀ। ਮਨਜੀਤ ਕਹਿਣ ਲੱਗੀ, ਕੱਲ੍ਹ ਆਪਣੀ ਮਾਂ ਨੂੰ ਬੁਲਾ ਕੇ ਲਿਆਵੀਂ, ਸਾਰੇ ਸਕੂਲ ਦੇ ਸਾਹਮਣੇ ਜਦੋਂ ਤੇਰੀ ਮਾਂ ਨੂੰ ਬੇਇੱਜ਼ਤ ਕਰੂੰਗੀ ਤਾਂ ਫਿਰ ਉਹ ਤੈਨੂੰ ਯੂਨੀਫਾਰਮ ਲੈ ਕੇ ਦੇਵੇਗੀ। ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ। ਕਦੋਂ ਦੀ ਕਹਿ ਰਹੀ ਆ ਆਪਣੀ ਨਵੀਂ ਯੂਨੀਫਾਰਮ ਖਰੀਦ, ਪਰ ਤੂੰ ਹੈ ਕਿ ਸੁਣਦੀ ਹੀ ਨਹੀਂ। ਕੱਲ੍ਹ ਆਪਣੀ ਮਾਂ ਨੂੰ ਲੈ ਕੇ ਸਕੂਲ ਆਵੀਂ, ਨਹੀਂ ਤੇ ਨਾ ਆਵੀਂ। ਮਨਜੀਤ ਨੇ ਡੰਡੇ ਉਹਦੀ ਪਿੱਠ 'ਤੇ ਮਾਰੇ ਸੀ। ਉਹ ਵਿਚਾਰੀ ਠੀਕ ਨਾਲ ਖੜ੍ਹੀ ਵੀ ਨਹੀਂ ਹੋ ਪਾ ਰਹੀ ਸੀ, ਉਸ ਦੀ ਪਿੱਠ ਸਿੱਧੀ ਨਹੀਂ ਹੋ ਰਹੀ ਸੀ। ਅੱਜ ਤਾਂ ਮਨਜੀਤ ਨੇ ਉਹਨੂੰ ਬਹੁਤ ਹੀ ਜ਼ਿਆਦਾ ਕੁੱਟਿਆ ਸੀ, ਇੰਨਾ ਮਾਰਿਆ ਸੀ ਕਿ ਕਲਾਸ ਦੀਆਂ ਸਾਰੀਆਂ ਕੁੜੀਆਂ ਡਰ ਗਈਆਂ ਸੀ। ਇੱਥੋਂ ਤੱਕ ਕਿ ਉਸ ਦੀ ਆਪਣੀ ਬੇਟੀ ਰਮਨ ਵੀ ਬੁਰੀ ਤਰ੍ਹਾਂ ਘਬਰਾ ਗਈ ਸੀ।
ਜੋਤੀ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਦਰਦ ਨਾਲ ਉਹ ਰੋਈ ਜਾ ਰਹੀ ਸੀ। ਰੋਂਦੇ-ਰੋਂਦੇ ਉਹਨੂੰ ਹਿਚਕੀ ਲੱਗ ਗਈ ਸੀ। ਉਹਦੀ ਸਹੇਲੀ ਉਹਨੂੰ ਹੱਥ ਤੋਂ ਫੜ ਕੇ ਕਲਾਸ ਤੋਂ ਬਾਹਰ ਲੈ ਗਈ ਸੀ, ਪਰ ਉਹ ਘਰ ਜਾਣ ਦੀ ਬਜਾਏ ਸਕੂਲ ਵਿੱਚ ਬੈਂਚ 'ਤੇ ਬਹਿ ਗਈ ਤੇ ਆਪਣੇ ਦੋਵੇਂ ਗੋਡੇ ਜੋੜ ਕੇ ਉਹਦੇ ਵਿੱਚ ਆਪਣਾ ਮੂੰਹ ਛੁਪਾ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਜਿਵੇਂ ਹੀ ਉਹਦੀ ਸਹੇਲੀ ਨੇ ਉਹਦੇ ਲੱਕ 'ਤੇ ਹੱਥ ਰੱਖਿਆ ਤਾਂ ਉਹ ਬਿਲਬਿਲਾ ਕੇ ਰਹਿ ਗਈ ਸੀ। ਕਹਿਣ ਲੱਗੀ, ਮੇਰੀ ਪਿੱਠ 'ਤੇ ਹੱਥ ਨਾ ਰੱਖ। ਸ਼ਾਇਦ ਉਹਦੀ ਹੱਡੀ 'ਤੇ ਸੱਟ ਲੱਗ ਗਈ ਸੀ। ਕਾਫੀ ਦੇਰ ਉੱਥੇ ਹੀ ਬੈਠੀ ਰਹੀ ਤੇ ਰੋਂਦੀ ਰਹੀ। ਪੂਰਾ ਸਕੂਲ ਖਾਲੀ ਹੋ ਚੁੱਕਿਆ ਸੀ। ਜਦੋਂ ਸਾਰੇ ਟੀਚਰ ਆਪਣੇ ਘਰ ਜਾਣ ਲੱਗੇ, ਉਦੋਂ ਮਨਜੀਤ ਦੀ ਨਜ਼ਰ ਜੋਤੀ 'ਤੇ ਪਈ। ਉਦੋਂ ਤੱਕ ਤਾਂ ਉਹਦੀ ਸਹੇਲੀ ਵੀ ਇਹਨੂੰ ਤਸੱਲੀ ਦੇ ਕੇ ਜਾ ਚੁੱਕੀ ਸੀ। ਬੜੀ ਮੁਸ਼ਕਲ ਨਾਲ ਉਹ ਬੈਂਚ ਤੋਂ ਉੱਠੀ ਤੇ ਲੰਗੜਾਉਂਦੇ ਹੋਏ ਤੇ ਝੁਕੀ ਪਿੱਠ ਦੇ ਨਾਲ ਸਕੂਲ ਤੋਂ ਬਾਹਰ ਨਿਕਲੀ ਸੀ। ਇਹ ਵੇਖ ਕੇ ਪਹਿਲੀ ਵਾਰ ਮਨਜੀਤ ਦੇ ਦਿਲ ਨੂੰ ਕੁਝ ਹੋਇਆ ਸੀ। ਅੱਜ ਉਸਨੇ ਅੰਨ੍ਹਿਆਂ ਵਾਂਗ ਉਹਨੂੰ ਮਾਰਿਆ ਸੀ, ਇੱਥੋਂ ਤੱਕ ਕਿ ਉਹ ਬੱਚੀ ਲੰਗੜਾ ਕੇ ਜਾਂਦੀ ਹੋਈ ਉਹਨੂੰ ਦਿਖਾਈ ਦਿੱਤੀ। ਘਰ ਆ ਕੇ ਉਹਨੂੰ ਵਾਰ-ਵਾਰ ਜੋਤੀ ਦਾ ਖਿਆਲ ਆਉਣ ਲੱਗਾ। ਫਿਰ ਸੋਚਣ ਲੱਗੀ ਕਿ ਕੀ ਲੋੜ ਸੀ ਉਹਨੂੰ ਇੰਨਾ ਜ਼ਿਆਦਾ ਮਾਰਨ ਦੀ। ਉਹਨੇ ਉਹਦੀ ਪਿੱਠ 'ਤੇ ਬਹੁਤ ਡੰਡੇ ਮਾਰੇ ਸੀ, ਪਰ ਹੁਣ ਅਫਸੋਸ ਹੋਣ ਲੱਗਾ ਸੀ। ਕਹਿਣ ਲੱਗੀ ਕਿ ਠੀਕ ਆ, ਕੱਲ੍ਹ ਤੋਂ ਆਵੇਗੀ ਤਾਂ ਫਿਰ ਉਹਨੂੰ ਸਜ਼ਾ ਨਹੀਂ ਦੇਵਾਂਗੀ। ਅਗਲੇ ਦਿਨ ਜਦੋਂ ਮਨਜੀਤ ਸਕੂਲ ਗਈ ਤਾਂ ਜੋਤੀ ਨਹੀਂ ਆਈ ਸੀ। ਹਾਲਾਂਕਿ ਜਿੰਨੀ ਮਰਜ਼ੀ ਉਹ ਉਹਦੀ ਬੇਇੱਜ਼ਤੀ ਕਰਦੀ ਸੀ, ਪਰ ਜੋਤੀ ਸਕੂਲੋਂ ਛੁੱਟੀ ਨਹੀਂ ਕਰਦੀ ਸੀ, ਰੋਜ਼ ਪੜ੍ਹਨ ਆਉਂਦੀ ਸੀ, ਪਰ ਅੱਜ ਉਹ ਸਕੂਲ ਹੀ ਨਹੀਂ ਆਈ ਸੀ। ਮਨਜੀਤ ਨੂੰ ਆਪਣੇ ਕੀਤੇ 'ਤੇ ਅਫਸੋਸ ਵੀ ਹੋ ਰਿਹਾ ਸੀ। ਅਗਲੇ ਹੀ ਦਿਨ ਜਦੋਂ ਰਮਨ ਖੇਡਣ ਦੇ ਲਈ ਬਾਹਰ ਗਈ ਤਾਂ ਇੱਕ ਮੁੰਡੇ ਨੇ ਉਹਨੂੰ ਧੱਕਾ ਦੇ ਦਿੱਤਾ। ਉਹ ਮੂੰਹ ਭਾਰ ਡਿੱਗੀ ਸੀ। ਜਦੋਂ ਘਰ ਆਈ ਤਾਂ ਕੂਹਣੀਆਂ 'ਤੇ ਰਗੜਾਂ ਲੱਗੀਆਂ ਹੋਈਆਂ ਸੀ, ਗੋਡਿਆਂ 'ਤੇ ਵੀ ਤੇ ਨੱਕ ਵਿੱਚੋਂ ਵੀ ਖੂਨ ਨਿਕਲ ਰਿਹਾ ਸੀ। ਇਹ ਵੇਖ ਕੇ ਮਨਜੀਤ ਦੀ ਤਾਂ ਜਿਵੇਂ ਜਾਨ ਹੀ ਨਿਕਲ ਗਈ ਸੀ। ਕਹਿਣ ਲੱਗੀ, ਤੈਨੂੰ ਕੀ ਹੋਇਆ ਆ, ਕਿਹਨੇ ਮਾਰਿਆ ਆ? ਉਹ ਕਹਿਣ ਲੱਗੀ, ਇੱਕ ਮੁੰਡਾ ਧੱਕਾ ਦੇ ਕੇ ਭੱਜ ਗਿਆ। ਮਨਜੀਤ ਦਾ ਇੱਕ ਬੇਟਾ ਵੀ ਸੀ ਜੋ ਕਿ ਰਮਨ ਤੋਂ ਵੱਡਾ ਸੀ, ਪਰ ਉਹਨੇ ਆਪਣੇ ਬੇਟੇ ਨੂੰ ਇੰਗਲਿਸ਼ ਮੀਡੀਅਮ ਸਕੂਲ ਵਿੱਚ ਪਾਇਆ ਸੀ, ਕਿਉਂਕਿ ਸੋਚਦੀ ਸੀ ਕਿ ਬੇਟਾ ਚੰਗਾ ਪੜ੍ਹੂਗਾ ਤਾਂ ਕੱਲ੍ਹ ਨੂੰ ਕਮਾ ਕੇ ਖਵਾਊਗਾ, ਬੇਟੀ ਦਾ ਕੀ ਆ, ਪੜ੍ਹ ਲਿਖ ਕੇ ਵੀ ਦੂਸਰੇ ਘਰ ਹੀ ਜਾਣਾ ਆ। ਪਰ ਰਮਨ ਨੂੰ ਉਹ ਬਹੁਤ ਪਿਆਰ ਕਰਦੀ ਸੀ। ਉਹਦੇ ਪਤੀ ਨੇ ਜਦੋਂ ਬੇਟੀ ਦੀ ਹਾਲਤ ਵੇਖੀ ਤਾਂ ਕਹਿਣ ਲੱਗਾ, ਤੂੰ ਜੋ ਫਾਲਤੂ ਵਿੱਚ ਬੱਚੀਆਂ ਨੂੰ ਸਕੂਲ ਵਿੱਚ ਮਾਰਦੀ ਆ ਨਾ, ਉਹ ਸਭ ਮੇਰੀ ਬੱਚੀ ਨੂੰ ਸਹਿਣਾ ਪੈਂਦਾ ਆ। ਪਤਾ ਨਹੀਂ ਕਿਹਦੀ ਬਦਦੁਆ ਲੱਗ ਗਈ ਆ, ਮੇਰੀ ਬੱਚੀ ਨੂੰ ਇੰਨੀ ਸੱਟ ਲੱਗ ਗਈ ਆ। ਫੌਰਨ ਹੀ ਉਹਦਾ ਪਤੀ ਰਮਨ ਨੂੰ ਡਾਕਟਰ ਦੇ ਕੋਲ ਲੈ ਗਿਆ। ਮਨਜੀਤ ਦੇ ਤਾਂ ਜਿਵੇਂ ਗੱਲ ਦਿਲ ਨੂੰ ਜਾ ਕੇ ਲੱਗ ਗਈ ਸੀ। ਹੁਣ ਉਹਨੂੰ ਅਫਸੋਸ ਹੋਣ ਲੱਗਾ। ਉਹਨੇ ਜੋਤੀ ਨੂੰ ਇੰਨਾ ਮਾਰਿਆ ਸੀ, ਪਤਾ ਨਹੀਂ ਵਿਚਾਰੀ ਦੀ ਕੀ ਮਜਬੂਰੀ ਸੀ ਜਿਹੜੀ ਉਹ ਯੂਨੀਫਾਰਮ ਨਹੀਂ ਖਰੀਦ ਪਾ ਰਹੀ ਸੀ। ਸ਼ਾਇਦ ਬਹੁਤ ਗਰੀਬ ਸੀ। ਉਹ ਜੋਤੀ ਦੇ ਬਾਰੇ ਵਿੱਚ ਕੁਝ ਵੀ ਤਾਂ ਨਹੀਂ ਜਾਣਦੀ ਸੀ। ਬਸ ਉਹਨੂੰ ਹਮੇਸ਼ਾ ਆਪਣੀ ਨਫ਼ਰਤ ਦਾ ਨਿਸ਼ਾਨਾ ਇਸ ਲਈ ਬਣਾਉਂਦੀ ਰਹੀ ਕਿਉਂਕਿ ਉਹ ਉਹਦੀ ਬੇਟੀ ਤੋਂ ਜ਼ਿਆਦਾ ਵਧੀਆ ਨੰਬਰ ਲੈਂਦੀ ਸੀ।
ਜ਼ਿਆਦਾ ਪੜ੍ਹਦੀ ਸੀ। ਚਾਰ ਦਿਨ ਹੋ ਗਏ ਸੀ, ਉਹ ਜੋਤੀ ਦਾ ਇੰਤਜ਼ਾਰ ਕਰ ਰਹੀ ਸੀ, ਪਰ ਜੋਤੀ ਨਹੀਂ ਆਈ। ਇਵੇਂ ਹੀ ਦਸ ਦਿਨ ਬੀਤ ਗਏ ਸੀ। ਹੁਣ ਤਾਂ ਮਨਜੀਤ ਬਹੁਤ ਜ਼ਿਆਦਾ ਚਿੰਤਾ ਵਿੱਚ ਰਹਿਣ ਲੱਗੀ ਸੀ ਕਿ ਜੋਤੀ ਹੁਣ ਤੱਕ ਸਕੂਲ ਕਿਉਂ ਨਹੀਂ ਆਈ। ਉਸਨੇ ਜੋਤੀ ਦੀਆਂ ਸਹੇਲੀਆਂ ਨੂੰ ਪੁੱਛਿਆ ਕਿ ਜੋਤੀ ਕਿੱਥੇ ਰਹਿੰਦੀ ਆ, ਪਰ ਸਾਰੇ ਅਣਜਾਣ ਸੀ। ਇੱਕ ਕੁੜੀ ਨੇ ਕਿਹਾ ਕਿ ਉਹ ਜਾਣਦੀ ਆ ਕਿ ਜੋਤੀ ਕਿਸ ਗਲੀ ਵਿੱਚ ਰਹਿੰਦੀ ਆ। ਮਨਜੀਤ ਨੇ ਕਿਹਾ ਕਿ ਛੁੱਟੀ ਦੇ ਬਾਅਦ ਤੂੰ ਮੈਨੂੰ ਉਸ ਗਲੀ ਵਿੱਚ ਲੈ ਕੇ ਜਾਵੀਂ, ਮੈਂ ਜੋਤੀ ਦਾ ਘਰ ਖੁਦ ਲੱਭ ਲਵਾਂਗੀ। ਮਨਜੀਤ ਨੂੰ ਆਪਣੇ ਕੀਤੇ ਤੇ ਬਹੁਤ ਅਫਸੋਸ ਤੇ ਸ਼ਰਮਿੰਦਗੀ ਸੀ। ਉਹ ਚਾਹੁੰਦੀ ਸੀ ਕਿ ਉਹ ਜੋਤੀ ਕੋਲੋਂ ਮਾਫੀ ਮੰਗੇ, ਕਿਉਂਕਿ ਉਹਨੇ ਉਹਦੇ ਨਾਲ ਬਹੁਤ ਹੀ ਧੱਕਾ ਕੀਤਾ ਸੀ। ਛੁੱਟੀ ਦੇ ਵਕਤ ਉਹ ਕੁੜੀ ਉਹਨੂੰ ਇੱਕ ਗਲੀ ਵਿੱਚ ਲੈ ਗਈ। ਕਾਫੀ ਛੋਟੀ ਗਲੀ ਸੀ, ਉਹ ਸਾਰੇ ਘਰ ਛੋਟੇ-ਛੋਟੇ ਬਣੇ ਹੋਏ ਸੀ। ਉਹ ਕੁੜੀ ਕਹਿਣ ਲੱਗੀ, ਮੈਂ ਉਹਨੂੰ ਕਈ ਵਾਰ ਇਸ ਗਲੀ ਵਿੱਚ ਜਾਂਦੇ ਵੇਖਿਆ ਆ, ਪਰ ਇਹ ਨਹੀਂ ਪਤਾ ਉਹਦਾ ਘਰ ਕਿੱਥੇ ਆ। ਉਹ ਕਹਿਣ ਲੱਗੀ, ਚਲੋ ਠੀਕ ਆ, ਮੈਂ ਖੁਦ ਲੱਭ ਲਵਾਂਗੀ। ਮਨਜੀਤ ਨੇ ਉੱਥੇ ਖੇਡਦੇ ਹੋਏ ਬੱਚਿਆਂ ਨੂੰ ਪੁੱਛਿਆ ਕਿ ਜੋਤੀ ਦਾ ਘਰ ਕਿਹੜਾ ਆ। ਸਾਰੇ ਬੱਚੇ ਕਹਿਣ ਲੱਗੇ, ਕੌਣ ਜੋਤੀ, ਅਸੀਂ ਤਾਂ ਕਿਸੇ ਜੋਤੀ ਨੂੰ ਨਹੀਂ ਜਾਣਦੇ। ਫਿਰ ਮਨਜੀਤ ਨੇ ਇੱਕ ਦੋ ਘਰਾਂ ਦੇ ਦਰਵਾਜ਼ੇ ਵੀ ਖੜਕਾਏ। ਜੋਤੀ ਦਾ ਪੁੱਛਿਆ ਤਾਂ ਕਹਿਣ ਲੱਗੇ, ਕੁਝ ਦਿਨ ਪਹਿਲਾਂ ਤਾਂ ਇੱਥੇ ਰਹਿੰਦੀ ਸੀ ਵਿਚਾਰੀ ਬੱਚੀ ਨੂੰ ਸ਼ਾਇਦ ਉਹਦੀ ਟੀਚਰ ਨੇ ਬਹੁਤ ਮਾਰਿਆ ਸੀ, ਉਹਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਸੀ, ਉਹਦੇ ਮਾਂ-ਬਾਪ ਉਹਨੂੰ ਹਸਪਤਾਲ ਲੈ ਗਏ ਤੇ ਉਸ ਦੇ ਬਾਅਦ ਸਾਨੂੰ ਕੁਝ ਨਹੀਂ ਪਤਾ। ਇਸ ਦੇ ਬਾਅਦ ਤਾਂ ਅਸੀਂ ਇਸ ਘਰ ਨੂੰ ਤਾਲਾ ਲੱਗਿਆ ਹੋਇਆ ਵੇਖਿਆ ਆ। ਪਤਾ ਨਹੀਂ ਉਹ ਕੁੜੀ ਕਿੱਥੇ ਗਈ ਤੇ ਉਹਦੇ ਮਾਂ-ਬਾਪ ਉਹਨੂੰ ਕਿੱਥੇ ਲੈ ਗਏ। ਪਿਛਲੇ ਦਸ ਦਿਨ ਤੋਂ ਉਹਦੇ ਘਰ ਵਿੱਚ ਤਾਲਾ ਲੱਗਿਆ ਆ ਤੇ ਅਸੀਂ ਇਹਦੇ ਇਲਾਵਾ ਜੋਤੀ ਦੇ ਬਾਰੇ ਹੋਰ ਕੁਝ ਨਹੀਂ ਜਾਣਦੇ। ਇਹ ਸੁਣ ਕੇ ਮਨਜੀਤ ਦੇ ਦਿਲ ਨੂੰ ਧੱਕਾ ਜਿਹਾ ਲੱਗਾ ਸੀ ਕਿ ਕਿਤੇ ਉਹਦੀ ਕੁੱਟ ਦੀ ਵਜ੍ਹਾ ਨਾਲ ਜੋਤੀ ਨੂੰ ਕੁਝ ਹੋ ਤਾਂ ਨਹੀਂ ਗਿਆ। ਇਹ ਇੱਕ ਇਵੇਂ ਦਾ ਦੁੱਖ ਸੀ ਕਿ ਮਨਜੀਤ ਦੇ ਦਿਲ ਨੂੰ ਜਾ ਲੱਗਿਆ ਸੀ। ਉਸਨੇ ਜੋਤੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਕਈ ਹਸਪਤਾਲਾਂ ਵਿੱਚ ਜਾ ਕੇ ਵੇਖਦੀ ਰਹੀ। ਉਹਦਾ ਪਤੀ ਕਹਿਣ ਲੱਗਾ ਕਿ ਪਾਗਲ ਹੋ ਗਈ ਆਂ ਤੂੰ, ਪਹਿਲਾਂ ਕਿਉਂ ਮਾਰਿਆ ਸੀ ਇੰਨਾ ਕਿ ਹੁਣ ਤੂੰ ਲੱਭ-ਲੱਭ ਕੇ ਨਿਢਾਲ ਹੋਈ ਜਾ ਰਹੀ ਆਂ। ਉਹ ਕਹਿਣ ਲੱਗੀ, ਮੈਨੂੰ ਬੜਾ ਦੁੱਖ ਹੋ ਰਿਹਾ ਆ, ਮੈਂ ਉਸ ਬੱਚੀ ਦੇ ਨਾਲ ਚੰਗਾ ਨਹੀਂ ਕੀਤਾ। ਮੈਨੂੰ ਤਾਂ ਇਹ ਡਰ ਆ ਕਿ ਕਿਤੇ ਮੇਰੀ ਮਾਰ ਦੀ ਵਜ੍ਹਾ ਨਾਲ ਉਹ ਮਰ ਨਾ ਗਈ ਹੋਵੇ। ਫਿਰ ਉਸਦੇ ਘਰ ਵੀ ਤਾਂ ਤਾਲਾ ਲੱਗਿਆ ਹੋਇਆ ਆ, ਕੋਈ ਨਹੀਂ ਜਾਣਦਾ ਕਿ ਉਹ ਕਿੱਥੇ ਆ। ਚਾਰ ਪੰਜ ਦਿਨ ਬਾਅਦ ਮਨਜੀਤ ਫਿਰ ਉਹਦੇ ਘਰ ਦੇ ਕੋਲ ਗਈ ਸੀ, ਪਰ ਅਜੇ ਤੱਕ ਵੀ ਤਾਲਾ ਲੱਗਿਆ ਹੋਇਆ ਸੀ। ਸੁਣਨ ਵਿੱਚ ਆਇਆ ਸੀ ਕਿ ਉਹ ਘਰ ਕਿਸੇ ਹੋਰ ਨੂੰ ਵੇਚ ਕੇ ਇੱਥੋਂ ਜਾ ਚੁੱਕੇ ਆ। ਮਨਜੀਤ ਨੂੰ ਤਾਂ ਜਿਵੇਂ ਇਸ ਗੱਲ ਦਾ ਬਹੁਤ ਹੀ ਅਫਸੋਸ ਹੋਇਆ ਸੀ, ਪਰ ਵਕਤ ਬੀਤਣ ਲੱਗਾ, ਹੌਲੀ-ਹੌਲੀ ਉਹ ਇਸ ਹਾਦਸੇ ਨੂੰ ਭੁੱਲ ਚੁੱਕੀ ਸੀ। ਪਰ ਚਾਰ ਸਾਲ ਹੀ ਗੁਜ਼ਰੇ ਸੀ ਜਦੋਂ ਉਹਦੇ ਬੇਟੇ ਦਾ ਇੱਕ ਰੋਡ ਐਕਸੀਡੈਂਟ ਹੋ ਗਿਆ। ਉਹਦਾ ਬੇਟਾ ਬੁਰੀ ਤਰ੍ਹਾਂ ਜ਼ਖਮੀ ਹੋਇਆ ਸੀ, ਉਸ ਦੇ ਸਿਰ 'ਤੇ ਵੀ ਬਹੁਤ ਗਹਿਰੀ ਸੱਟ ਲੱਗੀ ਸੀ। ਮਨਜੀਤ ਦੀ ਤਾਂ ਜਾਨ ਤੇ ਬਣ ਗਈ ਸੀ।
ਉਹਦਾ ਬੇਟਾ ਠੀਕ ਤਾਂ ਹੋ ਗਿਆ, ਪਰ ਦੋ ਸਾਲ ਤੱਕ ਸਕੂਲ ਵਿੱਚ ਨਹੀਂ ਪੜ੍ਹ ਪਾਇਆ, ਕਿਉਂਕਿ ਜਦੋਂ ਵੀ ਪੜ੍ਹਨ ਲੱਗਦਾ ਸੀ ਉਹਦੇ ਸਿਰ ਵਿੱਚ ਦਰਦ ਸ਼ੁਰੂ ਹੋ ਜਾਂਦਾ ਸੀ। ਉਸਦੇ ਦੋ ਤਿੰਨ ਸਾਲ ਬਰਬਾਦ ਹੋ ਚੁੱਕੇ ਸੀ, ਪਰ ਜਾਨ ਬਚ ਜਾਣ ਦੀ ਮਨਜੀਤ ਨੂੰ ਜ਼ਿਆਦਾ ਖੁਸ਼ੀ ਸੀ ਕਿ ਉਹਦਾ ਬੇਟਾ ਬਚ ਗਿਆ। ਚਾਰ ਸਾਲ ਬਾਅਦ ਜਾ ਕੇ ਜਦੋਂ ਉਹਦੇ ਬੇਟੇ ਨੇ ਦੁਬਾਰਾ ਪੜ੍ਹਾਈ ਸ਼ੁਰੂ ਕੀਤੀ ਸੀ, ਹੁਣ ਤਾਂ ਉਹਦਾ ਪਤੀ ਵੀ ਕਮਾਉਣ ਲੱਗਾ ਸੀ। ਹੌਲੀ-ਹੌਲੀ ਉਹਦੇ ਹਾਲਾਤ ਚੰਗੇ ਹੋਣ ਲੱਗੇ। ਦਸ ਸਾਲ ਹੋਰ ਬੀਤ ਗਏ, ਪਰ ਉਹਦਾ ਬੇਟਾ ਆਪਣੇ ਨਾਲ ਦੇ ਬੱਚਿਆਂ ਤੋਂ ਪੜ੍ਹਾਈ ਵਿੱਚ ਚਾਰ ਸਾਲ ਪਿੱਛੇ ਹੋ ਗਿਆ ਸੀ। ਫਿਰ ਉਹ ਯੂਨੀਵਰਸਿਟੀ ਵਿੱਚ ਜਾਣ ਲੱਗਾ। ਰਮਨ ਦਾ ਵਿਆਹ ਮਨਜੀਤ ਕਰ ਚੁੱਕੀ ਸੀ। ਬਸ ਇਹੀ ਇੱਛਾ ਸੀ ਕਿ ਬੇਟਾ ਜਲਦੀ ਨਾਲ ਪੜ੍ਹਾਈ ਪੂਰੀ ਕਰੇ, ਚੰਗੀ ਨੌਕਰੀ ਤੇ ਲੱਗ ਜਾਵੇ ਤਾਂ ਉਹਦਾ ਵੀ ਵਿਆਹ ਕਰ ਦੇਵਾਂ। ਪਰ ਉਹਦਾ ਬੇਟਾ ਰਣਜੀਤ ਜਦੋਂ ਦਾ ਯੂਨੀਵਰਸਿਟੀ ਜਾਣ ਲੱਗਾ ਸੀ, ਪਹਿਲਾਂ ਤਾਂ ਠੀਕ ਸੀ, ਪਰ ਪਿਛਲੇ ਕੁਝ ਮਹੀਨਿਆਂ ਤੋਂ ਚੁੱਪਚਾਪ ਜਿਹਾ ਰਹਿਣ ਲੱਗਾ ਸੀ। ਮਨਜੀਤ ਨੇ ਉਹਨੂੰ ਕਈ ਵਾਰ ਚੁੱਪ ਰਹਿਣ ਦੀ ਵਜ੍ਹਾ ਪੁੱਛੀ ਤਾਂ ਉਹ ਟਾਲ ਦਿੰਦਾ ਸੀ, ਪਰ ਇੱਕ ਵਾਰ ਕਹਿਣ ਲੱਗਾ ਕਿ ਉਹਨੂੰ ਆਪਣੇ ਇੱਕ ਪ੍ਰੋਫੈਸਰ ਨਾਲ ਪਿਆਰ ਹੋ ਗਿਆ ਆ ਤੇ ਉਹ ਉਹਦੇ ਨਾਲ ਵਿਆਹ ਕਰਨਾ ਚਾਹੁੰਦਾ ਆ। ਇਹ ਸੁਣ ਕੇ ਮਨਜੀਤ ਨੂੰ ਬਹੁਤ ਗੁੱਸਾ ਆਇਆ। ਕਹਿਣ ਲੱਗੀ, ਹੋਸ਼ ਵਿੱਚ ਤਾਂ ਹੈ? ਤੇਰੀ ਪ੍ਰੋਫੈਸਰ ਆ, ਉਹ ਵੀ ਯੂਨੀਵਰਸਿਟੀ ਦੀ, ਉਹ ਕੁੜੀ ਬਹੁਤ ਵੱਡੀ ਹੋਵੇਗੀ, ਉਹ ਕੁੜੀ ਨਹੀਂ ਬਲਕਿ ਔਰਤ ਹੋਵੇਗੀ। ਉਹ ਕਹਿਣ ਲੱਗਾ, ਨਹੀਂ, ਉਹ ਘੱਟ ਉਮਰ ਦੀ ਕੁੜੀ ਆ, ਜ਼ਿਆਦਾ ਵੱਡੀ ਨਹੀਂ ਆ, ਪਰ ਕਾਬਿਲ ਬਹੁਤ ਆ। ਮੈਂ ਉਹਦੇ ਨਾਲ ਹੀ ਵਿਆਹ ਕਰਨਾ ਚਾਹੁੰਦਾ ਹਾਂ, ਮੈਨੂੰ ਉਹ ਬਹੁਤ ਪਸੰਦ ਆ। ਉਹ ਕਹਿਣ ਲੱਗਾ ਕਿ ਮੇਰੀ ਪੜ੍ਹਾਈ ਪੂਰੀ ਹੋਣ ਵਿੱਚ ਕੁਝ ਮਹੀਨੇ ਰਹਿ ਗਏ ਆ ਤੇ ਉਸ ਦੇ ਬਾਅਦ ਮੈਂ ਨੌਕਰੀ ਸ਼ੁਰੂ ਕਰ ਦੇਵਾਂਗਾ। ਪਰ ਮਨਜੀਤ ਇਸ ਗੱਲ ਨੂੰ ਤਿਆਰ ਨਹੀਂ ਸੀ। ਕਹਿੰਦੀ ਸੀ, ਕੁੜੀ ਤੇਰੇ ਨਾਲੋਂ ਵੱਡੀ ਹੋਵੇਗੀ। ਉਹ ਕਹਿਣ ਲੱਗਾ, ਮੇਰੇ ਚਾਰ ਸਾਲ ਬਰਬਾਦ ਹੋਏ ਆ, ਉਹ ਮੇਰੇ ਨਾਲੋਂ ਵੱਡੀ ਨਹੀਂ ਆ, ਮੈਂ ਉਸੇ ਨਾਲ ਹੀ ਵਿਆਹ ਕਰੂੰਗਾ। ਖੁਦ ਸੋਚੋ ਮੰਮੀ, ਮੈਂ ਵੀ ਕਮਾਊਂਗਾ, ਉਹ ਵੀ ਕਮਾਊਗੀ, ਤਾਂ ਫਾਇਦਾ ਤਾਂ ਤੁਹਾਨੂੰ ਹੀ ਹੋਵੇਗਾ। ਇਹ ਸੁਣ ਕੇ ਮਨਜੀਤ ਚੁੱਪ ਹੋ ਗਈ। ਕਹਿਣ ਲੱਗੀ, ਠੀਕ ਆ, ਮੈਂ ਮਿਲ ਲਵਾਂਗੀ। ਮਨਜੀਤ ਆਪਣੇ ਬੇਟੇ ਦਾ ਰਿਸ਼ਤਾ ਜਦੋਂ ਉਸ ਪ੍ਰੋਫੈਸਰ ਕੁੜੀ ਦੇ ਲਈ ਲੈ ਕੇ ਗਈ ਤਾਂ ਸਾਹਮਣੇ ਬੈਠੀ ਕੁੜੀ ਨੂੰ ਵੇਖ ਕੇ ਉਹ ਹੈਰਾਨ ਹੋ ਗਈ ਤੇ ਉਹ ਕੁੜੀ ਵੀ ਉਸ ਨੂੰ ਧਿਆਨ ਨਾਲ ਵੇਖੀ ਜਾ ਰਹੀ ਸੀ। ਕੁੜੀ ਸੱਚ ਵਿੱਚ ਉਹਦੇ ਬੇਟੇ ਨਾਲੋਂ ਛੋਟੀ ਸੀ। ਉਹਦੀਆਂ ਅੱਖਾਂ ਵੇਖ ਕੇ ਮਨਜੀਤ ਜਿਵੇਂ ਕਈ ਸਾਲ ਪਿੱਛੇ ਗਈ ਸੀ। ਉਹੀ ਅੱਖਾਂ ਅੱਥਰੂਆਂ ਨਾਲ ਭਰੀਆਂ ਹੋਈਆਂ, ਜਿਹਨੂੰ ਉਸਨੇ ਬਹੁਤ ਮਾਰਿਆ ਸੀ। ਅੱਜ ਉਹ ਯੂਨੀਵਰਸਿਟੀ ਦੀ ਲੈਕਚਰਰ ਸੀ ਤੇ ਅੱਜ ਉਹ ਆਪਣੇ ਬੇਟੇ ਦੇ ਲਈ ਕੁਝ ਮੰਗਣ ਉਹਦੇ ਦਰਵਾਜ਼ੇ ਤੇ ਆਈ ਸੀ। ਮਨਜੀਤ ਨੇ ਤੁਰੰਤ ਉਹਦੀ ਮਾਂ ਕੋਲੋਂ ਕੁੜੀ ਦਾ ਨਾਮ ਪੁੱਛਿਆ। ਉਹ ਕਹਿਣ ਲੱਗੀ, ਜੋਤੀ। ਇਹ ਸੁਣ ਕੇ ਤਾਂ ਮਨਜੀਤ ਨੂੰ ਕੋਈ ਸ਼ੱਕ ਹੀ ਨਹੀਂ ਰਹਿ ਗਿਆ ਸੀ। ਜੋਤੀ ਵੀ ਸ਼ਾਇਦ ਉਹਨੂੰ ਪਹਿਚਾਣ ਚੁੱਕੀ ਸੀ।
ਇਸ ਲਈ ਮੱਥੇ ਤੇ ਤਿਉੜੀ ਪਾ ਕੇ ਖੜ੍ਹੀ ਹੋ ਗਈ। ਕਹਿਣ ਲੱਗੀ, ਮੰਮੀ, ਇਹਨਾਂ ਨੂੰ ਮਨ੍ਹਾ ਕਰ ਦਵੋ, ਮੈਂ ਇਹ ਵਿਆਹ ਨਹੀਂ ਕਰਨਾ। ਮਨਜੀਤ ਕਹਿਣ ਲੱਗੀ ਕਿ ਇਵੇਂ ਨਾ ਕਰੋ, ਮੈਂ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਆਂ। ਜੋਤੀ ਦੀ ਮਾਂ ਹੈਰਾਨੀ ਨਾਲ ਦੋਵਾਂ ਵੱਲ ਵੇਖਣ ਲੱਗੀ ਕਿ ਇਹ ਇੱਕ ਦੂਸਰੇ ਨੂੰ ਕਿਵੇਂ ਜਾਣਦੇ ਹਨ। ਉਹ ਕਹਿਣ ਲੱਗੀ, ਨਹੀਂ, ਮੈਨੂੰ ਤੁਹਾਡੇ ਨਾਲ ਕੋਈ ਸ਼ਿਕਾਇਤ ਨਹੀਂ, ਪਰ ਮੈਂ ਇੱਕ ਇਹੋ ਜਿਹੀ ਜ਼ਾਲਿਮ ਔਰਤ ਦੀ ਬਹੂ ਨਹੀਂ ਬਣ ਸਕਦੀ ਜਿਹਨੂੰ ਬੱਚਿਆਂ ਤੇ ਤਰਸ ਨਾ ਆਵੇ। ਮੰਮੀ, ਇਹਨਾਂ ਨੂੰ ਕਹੋ ਕਿ ਇੱਥੋਂ ਚਲੇ ਜਾਣ। ਮਨਜੀਤ ਨੇ ਉਹਦੀਆਂ ਬੜੀਆਂ ਮਿੰਨਤਾਂ ਕੀਤੀਆਂ, ਕਿਉਂਕਿ ਜਾਣਦੀ ਸੀ ਕਿ ਅੱਜ ਉਹ ਲੱਖਾਂ ਰੁਪਏ ਕਮਾਉਂਦੀ ਆ ਤੇ ਬੇਟਾ ਵੀ ਉਹਨੂੰ ਪਿਆਰ ਕਰਦਾ ਆ, ਪਰ ਜੋਤੀ ਵੱਲੋਂ ਸਾਫ਼ ਇਨਕਾਰ ਸੀ, ਜਿਹੜਾ ਕਦੀ ਵੀ ਹਾਂ ਵਿੱਚ ਨਹੀਂ ਬਦਲ ਸਕਦਾ ਸੀ। ਮਨਜੀਤ ਨੂੰ ਹੁਣ ਅਹਿਸਾਸ ਹੋਇਆ ਸੀ ਕਿ ਉਹਨੇ ਅਤੀਤ ਵਿੱਚ ਕਿਸ ਕਦਰ ਬੇਰਹਿਮਾਂ ਜਿਹਾ ਵਿਵਹਾਰ ਕੀਤਾ ਸੀ ਤੇ ਉਹ ਹੁਣ ਉਹਦੇ ਸਾਹਮਣੇ ਆਇਆ ਸੀ। ਉਹ ਤਾਂ ਜਿਵੇਂ ਬਸ ਜ਼ਮੀਨ ਵਿੱਚ ਹੀ ਧੱਸੀ ਜਾ ਰਹੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।